ਇੱਕ ਰਾਜਾ ਇੱਕ ਵਾਰ ਸ਼ਿਕਾਰ 'ਤੇ ਨਿਕਲਿਆ, ਇਕੱਲਾ ਹੀ ਦੂਰ ਨਿਕਲ ਗਿਆ। ਸ਼ਿਕਾਰੀਆਂ ਨਾਲ ਸੰਬੰਧਿਤ ਅਕਸਰ ਐਵੇਂ ਦੀਆਂ ਕਹਾਣੀਆਂ ਹੁੰਦੀਆਂ ਨੇ। ਪਿਆਸ ਅਤੇ ਥਕਾਵਟ ਸ਼ਿਕਾਰੀਆਂ ਦਾ ਸੰਤਾਪ ਹੁੰਦੇ ਨੇ। ਸੋ ਰਾਜੇ ਨੇ ਇੱਕ ਬਾਜ਼ ਪਾਲਿਆ ਹੋਇਆ ਸੀ। ਬਾਜ਼ ਜਿਹੜਾ ਹੁੰਦਾ ਉਹ ਬਹਾਦਰੀ ਦਾ ਪ੍ਰਤੀਕ ਹੁੰਦਾ। ਇਹ ਬਾਜ਼ ਹਰ ਵੇਲੇ ਰਾਜੇ ਦੇ ਨਾਲ-ਨਾਲ ਰਹਿੰਦਾ ਸੀ। ਥੱਕੇ ਹੋਏ ਰਾਜੇ ਨੂੰ ਸਾਹਮਣੇ ਪਹਾੜ 'ਚ ਪਾਣੀ ਦੀ ਇੱਕ ਛੱਪੜੀ ਦਿਖਾਈ ਦਿੱਤੀ ਅਤੇ ਇੱਕ ਥਾਂ ਥੋੜ੍ਹਾ ਜਿਹਾ ਪਾਣੀ ਇਕੱਠਾ ਹੋਇਆ ਵੀ ਦਿਖਾਈ ਦਿੱਤਾ। ਰਾਜੇ ਨੇ ਆਪਣੀ ਸੋਨੇ ਦੀ ਕਟੋਰੀ ਕੱਢੀ ਅਤੇ ਪਾਣੀ ਦੀ ਭਰ ਲਈ। ਜਦ ਰਾਜਾ ਪਾਣੀ ਪੀਣ ਲੱਗਾ ਤਾਂ ਬਾਜ਼ ਨੇ ਝਪੱਟਾ ਮਾਰਿਆ ਅਤੇ ਕਟੋਰੀ ਡਿੱਗ ਪਈ। ਦੂਜੀ ਵਾਰ ਵੀ ਐਵੇਂ ਹੋਇਆ। ਜਦੋਂ ਤੀਜੀ ਵਾਰੀ ਵੀ ਐਵੇਂ ਹੋਇਆ ਤਾਂ ਰਾਜੇ ਨੇ ਆਪਣਾ ਅਪਮਾਨ ਹੋਇਆ ਮਹਿਸੂਸ ਕੀਤਾ, ਕਿਉਂਕਿ ਰਾਜਾ ਬਹੁਤ ਵਾਰ ਆਪਣੀ ਸਲਤਨਤ ਦਾ ਜੇਤੂ ਬਾਦਸ਼ਾਹ ਰਿਹਾ ਸੀ। ਜਦੋਂ ਚੌਥੀ ਵਾਰੀ ਬਾਜ਼ ਝਪਟਿਆ ਤਾਂ ਰਾਜੇ ਨੇ ਬਾਜ਼ ਨੂੰ ਤਲਵਾਰ ਨਾਲ ਕੱਟ ਦਿੱਤਾ। ਬੇਸ਼ੱਕ ਉਹ ਬਾਜ਼ ਉਸ ਰਾਜੇ ਦਾ ਬਹੁਤ ਵਫਾਦਾਰ ਰਹਿ ਚੁੱਕਾ ਸੀ। ਜੰਗਾਂ ਯੁੱਧਾਂ ਦੌਰਾਨ ਰਾਜੇ ਨੂੰ ਬਹੁਤ ਆਫਤਾਂ ਤੋਂ ਬਚਾਉਂਦਾ ਆ ਰਿਹਾ ਸੀ। ਰਾਜਾ ਜਦੋਂ ਕੁਝ ਕਦਮ ਉੱਪਰ ਗਿਆ ਤਾਂ ਉਸਨੇ ਦੇਖਿਆ ਪਾਣੀ ਦੀ ਛੋਟੀ ਜਿਹੀ ਛੱਪੜੀ 'ਚ ਬਹੁਤ ਵੱਡਾ ਜ਼ਹਿਰੀਲਾ ਸੱਪ ਮਰਿਆ ਹੋਇਆ ਸੀ। ਰਾਜੇ ਨੇ ਸਮਝਣ 'ਚ ਦੇਰ ਨਾ ਲੱਗੀ ਕਿ ਬਾਜ਼ ਝਪਟ-ਝਪਟ ਕੇ ਕਟੋਰੀ ਦਾ ਪਾਣੀ ਕਿਉਂ ਡੁਲਵਾ ਰਿਹਾ ਸੀ। ਪਹਾੜੀ 'ਤੇ ਰਾਜੇ ਨੇ ਉਸ ਵਫਾਦਾਰ ਬਾਜ਼ ਦੀ ਯਾਦ 'ਚ ਇੱਕ ਸ਼ਿਲਾਲੇਖ ਲਗਵਾਇਆ, ਜਿਸ ਉੱਪਰ ਇੱਕ ਖੰਭ ਬਣਵਾ ਕੇ ਉਸ ਉੱਪਰ ਲਿਖਵਾਇਆ, ਜੇਕਰ ਦੋਸਤ ਕੁਝ ਅਜਿਹਾ ਕਰੇ ਜਿਹੜਾ ਤੁਹਾਨੂੰ ਪਸੰਦ ਨਾ ਆਵੇ, ਤਾਂ ਵੀ ਦੋਸਤ ਉਹ ਕੁਝ ਤੁਹਾਡੇ ਲਾਭ ਲਈ ਹੀ ਕਰ ਰਿਹਾ ਹੈ। ਜ਼ਿੰਦਗੀ 'ਚ ਕਈ ਵਾਰੀ ਅਸੀਂ ਵੀ ਉਸੇ ਰਾਜੇ ਵਾਂਗ ਹੁੰਦੇ ਹਾਂ। ਸਾਨੂੰ ਆਪਣੇ ਤਜਰਬੇ, ਆਪਣਾ ਹੰਕਾਰ, ਆਪਣੀ ਸਮਝ, ਇਹਨਾਂ 'ਤੇ ਚੜ੍ਹ ਕੇ ਅਸੀਂ ਵੀ ਸੋਚ ਲੈਂਦੇ ਹਾਂ ਕਿ ਸਾਨੂੰ ਸਭ ਪਤਾ ਹੈ ਅਤੇ ਜਿਸ ਨੇ ਸਾਡਾ ਸਾਥ ਨਿਭਾਇਆ ਉਹ ਕਦੇ ਗਲਤ ਨਹੀਂ ਹੋ ਸਕਦਾ ਜਾਂ ਕਦੇ ਸਾਡੀ ਇੱਜ਼ਤ ਨਾਲ ਖੇਡ ਨਹੀਂ ਸਕਦਾ। ਪਰ ਸੱਚਾਈ ਇਹ ਹੈ ਕਿ ਦੋਸਤੀ ਦਾ ਸਭ ਤੋਂ ਵੱਡਾ ਇਮਤਿਹਾਨ ਉਹ ਨਹੀਂ ਜਦੋਂ ਦੋਸਤ ਸਾਡੇ ਨਾਲ ਖੜ੍ਹਦਾ, ਬਲਕਿ ਉਹ ਹੈ ਜਦੋਂ ਦੋਸਤ ਸਾਡੇ ਖਿਲਾਫ ਖੜ੍ਹ ਕੇ ਸਾਡੀ ਜ਼ਿੰਦਗੀ ਬਚਾ ਰਿਹਾ ਹੁੰਦਾ। ਅਸੀਂ ਅਕਸਰ ਤੁਰੰਤ React ਕਰ ਜਾਂਦੇ ਹਾਂ, ਜਜ਼ਬਾਤਾਂ ਵਿੱਚ, ਗੁੱਸੇ 'ਚ, ਅਹੰਕਾਰ 'ਚ ਜਾਂ ਇਸ ਡਰ 'ਚ ਕਿ ਕੋਈ ਸਾਡਾ ਮਜ਼ਾਕ ਨਾ ਬਣਾ ਦੇਵੇ। ਪਰ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚੇ ਦੋਸਤ ਦਾ ਹਰ ਕਦਮ ਹਮੇਸ਼ਾ ਤੁਹਾਡੇ ਹੱਕ 'ਚ ਹੁੰਦਾ, ਭਾਵੇਂ ਉਹ ਇੱਕ ਪਲ ਲਈ ਤੁਹਾਡੇ ਮਨ ਨੂੰ ਚੁੱਭ ਹੀ ਕਿਉਂ ਨਾ ਜਾਵੇ। ਰਾਜੇ ਨੇ ਬਾਜ਼ ਦੇ ਝਪਟੇ ਨੂੰ ਆਪਣਾ ਅਪਮਾਨ ਸਮਝਿਆ, ਪਰ ਹਕੀਕਤ 'ਚ ਉਹ ਉਸ ਦੀ ਜਾਨ ਬਚਾ ਰਿਹਾ ਸੀ। ਇਸੇ ਤਰ੍ਹਾਂ ਸਾਡੇ ਜੀਵਨ 'ਚ ਵੀ ਜਦੋਂ ਕੋਈ ਸਾਡਾ ਆਪਣਾ, ਮਾਂ-ਪਿਓ, ਭੈਣ ਭਰਾ ਜਾਂ ਦੋਸਤ ਦੇ ਰੂਪ 'ਚ ਸਾਨੂੰ ਰੋਕਦਾ, ਝਿੜਕਾਂ ਦਿੰਦਾ ਜਾਂ ਸਿਆਣਪ ਦਿੰਦਾ, ਤਾਂ ਅਸੀਂ ਸੋਚ ਲੈਂਦੇ ਹਾਂ ਕਿ ਉਹ ਸਾਡੀ ਖੁਸ਼ੀ ਦੇ ਖਿਲਾਫ ਹੈ। ਪਰ ਹੋ ਸਕਦਾ ਉਹ ਸੱਪ ਉਹਨਾਂ ਨੂੰ ਪਹਿਲਾਂ ਦਿਖ ਗਿਆ ਹੋਵੇ ਉਹ ਜ਼ਹਿਰ ਉਹ ਪਹਿਲਾਂ ਪਾਪ ਚੁੱਕੇ ਹੋਣ। ਇਸ ਲਈ React ਕਰਨ ਤੋਂ ਪਹਿਲਾਂ, ਗੁੱਸਾ ਕਰਨ ਤੋਂ ਪਹਿਲਾਂ, ਰਿਸ਼ਤੇ ਤੋੜਨ ਤੋਂ ਪਹਿਲਾਂ ਇੱਕ ਵਾਰੀ ਠਹਿਰ ਕੇ ਜ਼ਰੂਰ ਸੋਚੋ। ਸੋ ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।